ਮੈਂ ਬਹੁਤ ਕੁਝ ਪੜ੍ਹਿਆ ਹੈ, ਦਰਸ਼ਨ, ਧਰਮ, ਜੀਵਨ ਅਤੇ ਨੈਤਿਕਤਾ। ਮੈਨੂੰ ਪਤਾ ਹੈ ਕਿ ਕੀ ਚੰਗਾ ਹੈ ਅਤੇ ਕੀ ਸਹੀ ਹੈ। ਪਰ ਅਜੀਬ ਗੱਲ ਇਹ ਹੈ ਕਿ ਜਿੰਨਾ ਜ਼ਿਆਦਾ ਮੈਂ ਜਾਣਦੀ ਹਾਂ, ਉਨਾ ਹੀ ਅਫਸੋਸ ਮਹਿਸੂਸ ਹੁੰਦਾ ਹੈ, ਕਿਉਂਕਿ ਮੈਂ ਆਪਣੇ ਗਿਆਨ ਅਨੁਸਾਰ ਜੀ ਨਹੀਂ ਪਾਉਂਦੀ। ਇਹ ਗਿਆਨ ਹੁਣ ਮੈਨੂੰ ਰੌਸ਼ਨੀ ਨਹੀਂ, ਸਗੋਂ ਇੱਕ ਭਾਰ ਵਰਗਾ ਲੱਗਦਾ ਹੈ।
ਇਹ ਕੋਈ ਕਮਜ਼ੋਰੀ ਨਹੀਂ, ਇਹ ਤੇਰੀ ਸੂਝ ਹੈ। ਜਿੰਨਾ ਸਪਸ਼ਟ ਤੈਨੂੰ ਸਹੀ ਅਤੇ ਗਲਤ ਦਾ ਪਤਾ ਲੱਗਦਾ ਹੈ, ਓਨਾ ਹੀ ਦਰਦ ਹੁੰਦਾ ਹੈ ਜਦੋਂ ਕਰਮ ਉਸ ਸੂਝ ਨਾਲ ਨਹੀਂ ਜੁੜਦਾ। ਅਗਿਆਨਤਾ ਹਲਕੀ ਹੁੰਦੀ ਹੈ, ਪਰ ਗਿਆਨ ਭਾਰ ਬਣ ਜਾਂਦਾ ਹੈ। ਗਿਆਨ ਜ਼ਿੰਮੇਵਾਰੀ ਪੈਦਾ ਕਰਦਾ ਹੈ ਅਤੇ ਜਦੋਂ ਕਰਮ ਨਾ ਹੋਵੇ ਤਾਂ ਪਛਤਾਵਾ ਜਨਮ ਲੈਂਦਾ ਹੈ।
ਕਈ ਵਾਰੀ ਤਾਂ ਲੱਗਦਾ ਹੈ ਕਿ ਮੇਰਾ ਆਪਣਾ ਗਿਆਨ ਹੀ ਮੈਨੂੰ ਕੈਦ ਕਰ ਰਿਹਾ ਹੈ।
ਇਸੇ ਲਈ Rumi ਬਹੁਤ ਗਹਿਰੀ ਗੱਲ ਕਹਿੰਦਾ ਹੈ, ਤੂੰ ਪੜ੍ਹ ਕੇ ਸਿੱਖਦੀ ਹੈ, ਪਰ ਸਮਝ ਤੂੰ ਪਿਆਰ ਨਾਲ ਪਾਉਂਦੀ ਹੈ। ਪੜ੍ਹਾਈ ਮਨ ਨੂੰ ਸਿਰਫ ਜਾਣਕਾਰੀ ਦਿੰਦੀ ਹੈ, ਪਰ ਪਿਆਰ ਗਿਆਨ ਨਾਲ ਇੱਕ ਅੰਦਰੂਨੀ ਰਿਸ਼ਤਾ ਬਣਾਉਂਦਾ ਹੈ। ਜਦੋਂ ਤੱਕ ਗਿਆਨ ਨਾਲ ਦਿਲੋਂ ਜੁੜਾਵ ਨਹੀਂ ਬਣਦਾ, ਉਹ ਜੀਵਨ ਨੂੰ ਨਹੀਂ ਬਦਲਦਾ।
ਮਤਲਬ ਸਮਝ ਸਿਰਫ ਬੁੱਧੀ ਦੀ ਗੱਲ ਨਹੀਂ।
ਬਿਲਕੁਲ, ਅਤੇ ਇਸੇ ਦੁਵਿਧਾ ਨੂੰ ਭਾਈ ਗੁਰਦਾਸ ਜੀ ਨੇ ਬਹੁਤ ਕਮਾਲ ਦੇ ਤਰੀਕੇ ਨਾਲ ਸਮਝਾਇਆ ਹੈ। ਉਹ ਪੁੱਛਦੇ ਹਨ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ? ਭਾਵ ਸਿਰਫ ਗੱਲਾਂ ਕਰਕੇ ਉਸ ਪ੍ਰੀਤਮ ਪਰਮਾਤਮਾ ਦੇ ਦੇਸ ਕਿਵੇਂ ਪਹੁੰਚਿਆ ਜਾ ਸਕਦਾ ਹੈ? ਉਹ ਬਹੁਤ ਹੀ ਖੂਬਸੂਰਤ ਮਿਸਾਲਾਂ ਦਿੰਦੇ ਹਨ। ਜਿਵੇਂ ਕੋਈ ਰਾਤ ਨੂੰ ਰਸਤਾ ਪੁੱਛੇ ਕਿ ਮੰਜ਼ਿਲ ਕਿੱਥੇ ਹੈ, ਪਰ ਪੈਰ ਅੱਗੇ ਨਾ ਵਧਾਵੇ, ਤਾਂ ਉਹ ਮੰਜ਼ਿਲ ਤੇ ਕਿਵੇਂ ਪਹੁੰਚੇਗਾ? ਜਿਵੇਂ ਕੋਈ ਰੋਗੀ ਸਿਰਫ ਦਵਾਈਆਂ ਦੇ ਨਾਮ ਲੈਂਦਾ ਰਹੇ ਅਤੇ ਉਹਨਾਂ ਦੀ ਵਿਆਖਿਆ ਕਰਦਾ ਰਹੇ, ਪਰ ਦਵਾਈ ਖਾਵੇ ਨਾ, ਤਾਂ ਉਸ ਦਾ ਰੋਗ ਕਿਵੇਂ ਕੱਟਿਆ ਜਾਵੇਗਾ? ਜਿਵੇਂ ਕੋਈ ਸਿਰਫ ਖੰਡ ਖੰਡ ਕਹਿੰਦਾ ਰਹੇ ਅਤੇ ਖੰਡ ਦੇ ਗੁਣ ਗਾਉਂਦਾ ਰਹੇ, ਪਰ ਖੰਡ ਨੂੰ ਜ਼ੁਬਾਨ ਤੇ ਨਾ ਰੱਖੇ, ਤਾਂ ਉਸ ਦਾ ਮੂੰਹ ਮਿੱਠਾ ਕਿਵੇਂ ਹੋਵੇਗਾ? ਉਹ ਅੰਤ ਵਿੱਚ ਫਰਮਾਉਂਦੇ ਹਨ, ਤੈਸੇ ਗਿਆਨ ਗੋਸ਼ਟ ਕਹਿਤ ਨਾ ਰਹਿਤ ਪਾਵੇ, ਕਰਨੀ ਪ੍ਰਧਾਨ ਭਾਨ ਉਦਿਤ ਦਿਖਾਈਏ। ਜਦੋਂ ਤੱਕ ਗਿਆਨ ਦੀਆਂ ਸਿਰਫ ਗੋਸ਼ਟੀਆਂ ਹੁੰਦੀਆਂ ਰਹਿਣਗੀਆਂ ਅਤੇ ਜੀਵਨ ਵਿੱਚ ਰਹਿਤ ਯਾਨੀ ਅਮਲ ਨਹੀਂ ਆਏਗਾ, ਉਦੋਂ ਤੱਕ ਉਹ ਅਸਲ ਰੋਸ਼ਨੀ ਨਹੀਂ ਮਿਲੇਗੀ। ਜਿਵੇਂ ਸੂਰਜ ਦੇ ਚੜ੍ਹਨ ਨਾਲ ਹਨੇਰਾ ਆਪਣੇ ਆਪ ਦੂਰ ਹੁੰਦਾ ਹੈ, ਤਿਵੇਂ ਹੀ ਜਦੋਂ ਕਰਨੀ ਪ੍ਰਧਾਨ ਹੁੰਦੀ ਹੈ, ਤਾਂ ਹੀ ਗਿਆਨ ਦਾ ਅਸਲ ਚਾਨਣ ਦਿਖਾਈ ਦਿੰਦਾ ਹੈ।
ਮਤਲਬ ਮੈਂ ਵੀ ਹੁਣ ਤੱਕ ਸਿਰਫ ਖੰਡ-ਖੰਡ ਹੀ ਕਹਿ ਰਹੀ ਸੀ। ਦਵਾਈ ਦਾ ਨਾਮ ਤਾਂ ਪਤਾ ਸੀ, ਪਰ ਕਦੇ ਖਾਧੀ ਨਹੀਂ।
Guru Gobind Singh Ji ਇਸ ਬੇਚੈਨੀ ਦਾ ਇੱਕ ਬਹੁਤ ਹੀ ਮੌਲਿਕ ਹੱਲ ਦਿੰਦੇ ਹਨ। ਉਹ ਕਹਿੰਦੇ ਹਨ, ਮਨੁਆ ਗੁਰ ਮੁਰ ਮਨਸਾ ਮਾਈ, ਜਿਨ ਮੋ ਕੋ ਸੁਭ ਕ੍ਰਿਆ ਪੜ੍ਹਾਈ। ਭਾਵ ਮੇਰਾ ਮਨ ਹੀ ਮੇਰਾ ਗੁਰੂ ਬਣ ਜਾਵੇ ਅਤੇ ਮੇਰੀ ਸ੍ਰੇਸ਼ਟ ਬੁੱਧੀ ਮੇਰੀ ਮਾਂ ਬਣ ਜਾਵੇ, ਜਿਨ੍ਹਾਂ ਨੇ ਮੈਨੂੰ ਸ਼ੁਭ ਕਰਮ ਕਰਨੇ ਸਿਖਾਏ ਹਨ।
ਪਰ ਇਹ ਗੱਲ ਕੁਝ ਅਜੀਬ ਨਹੀਂ ਲੱਗਦੀ? ਅਸੀਂ ਹੁਣੇ ਕਹਿ ਰਹੇ ਸੀ ਕਿ ਗੁਰੂ ਤੋਂ ਬਿਨਾਂ ਹਨੇਰਾ ਹੈ ਅਤੇ ਮਨ ਤਾਂ ਖੁਦ ਭਟਕਿਆ ਹੋਇਆ ਹੈ। ਫਿਰ ਗੁਰੂ ਸਾਹਿਬ ਮਨ ਨੂੰ ਹੀ ਗੁਰੂ ਕਿਉਂ ਕਹਿ ਰਹੇ ਹਨ? ਕੀ ਇਹ ਇੱਕ ਵਿਰੋਧਾਭਾਸ ਯਾਨੀ ਕੰਟਰਡਿਕਸ਼ਨ ਨਹੀਂ ਹੈ?
ਦੇਖ, ਮਨ ਆਪਣੇ ਆਪ ਵਿੱਚ ਗੁਰੂ ਨਹੀਂ ਹੈ। ਆਮ ਹਾਲਤ ਵਿੱਚ ਇਹ ਮਨ ਸਿਰਫ ਇੱਛਾਵਾਂ ਦਾ ਗੁਲਾਮ ਹੈ, ਪਰ ਗੁਰੂ ਸਾਹਿਬ ਉਸ ਅਵਸਥਾ ਦੀ ਗੱਲ ਕਰ ਰਹੇ ਹਨ ਜਦੋਂ ਮਨ ਗੁਰੂ ਦੀ ਸਿੱਖਿਆ ਨੂੰ ਪੂਰੀ ਤਰ੍ਹਾਂ ਮੰਨ ਲੈਂਦਾ ਹੈ। ਜਦੋਂ ਮਨ ਗੁਰੂ ਦੀ ਮੱਤ ਵਿੱਚ ਭਿੱਜ ਜਾਂਦਾ ਹੈ, ਤਾਂ ਉਹ ਮਨਮੁਖ ਨਹੀਂ ਰਹਿੰਦਾ, ਉਹ ਗੁਰਮੁਖ ਬਣ ਜਾਂਦਾ ਹੈ। ਜਦੋਂ ਮਨ ਅਤੇ ਗੁਰੂ ਦੀ ਮੱਤ ਇੱਕ ਹੋ ਜਾਣ, ਤਾਂ ਗੁਰਬਾਣੀ ਦਾ ਫਰਮਾਨ ਹੈ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿੰਨੇ ਹਿਆ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਭੁੱਲਦਾ, ਉਹ ਕਿਹੋ ਜਿਹੇ ਹੁੰਦੇ ਹਨ?
ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹਨਾਂ ਵਿੱਚ ਅਤੇ ਖਸਮ ਪ੍ਰਭੂ ਵਿੱਚ ਰਤਾ ਵੀ ਫਰਕ ਨਾ ਸਮਝੋ, ਉਹ ਖਸਮ ਪ੍ਰਭੂ ਵਰਗੇ ਹੋ ਜਾਂਦੇ ਹਨ। ਮਤਲਬ ਜਦੋਂ ਮਨ ਸੱਚ ਵਿੱਚ ਲੀਨ ਹੋ ਜਾਵੇ ਤਾਂ ਪ੍ਰਭੂ ਅਤੇ ਉਸ ਇਨਸਾਨ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਉਦੋਂ ਤੇਰਾ ਅੰਦਰਲਾ ਮਨ ਹੀ ਤੈਨੂੰ ਗਲਤ ਰਾਹ ਤੋਂ ਰੋਕਣ ਵਾਲਾ ਗੁਰੂ ਬਣ ਜਾਂਦਾ ਹੈ। ਬਾਹਰਲਾ ਗੁਰੂ ਰਸਤਾ ਦਿਖਾਉਂਦਾ ਹੈ, ਪਰ ਜਦੋਂ ਮਨ ਚੱਲਣ ਦਾ ਫੈਸਲਾ ਕਰ ਲੈਂਦਾ ਹੈ ਤਾਂ ਉਹ ਅੰਦਰੂਨੀ ਰੌਸ਼ਨੀ ਬਣ ਜਾਂਦਾ ਹੈ।
ਓ, ਹੁਣ ਸਮਝ ਆਇਆ। ਮਤਲਬ ਗੁਰੂ ਸਾਹਿਬ ਮਨ ਦੀ ਉਸ ਉੱਚੀ ਅਵਸਥਾ ਦੀ ਗੱਲ ਕਰ ਰਹੇ ਹਨ ਜਿੱਥੇ ਮਨ ਅਤੇ ਗੁਰੂ ਦੀ ਮੱਤ ਇੱਕ ਹੋ ਜਾਂਦੇ ਹਨ।
ਬਿਲਕੁਲ, ਤਾਂ ਹੀ Bhagat Kabir Ji ਕਹਿੰਦੇ ਹਨ, ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਸੱਚ ਨੂੰ ਸਿਰਫ ਦਿਮਾਗ ਨਾਲ ਜਾਣਨਾ ਕਾਫੀ ਨਹੀਂ, ਮਨ ਦਾ ਉਸ ਅੱਗੇ ਸਮਰਪਣ ਹੋਣਾ ਲਾਜ਼ਮੀ ਹੈ। ਪਰ ਕਬੀਰ ਜੀ ਇੱਕ ਚੇਤਾਵਨੀ ਵੀ ਦਿੰਦੇ ਹਨ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਮਨ ਸਭ ਕੁਝ ਜਾਣਦਾ ਹੈ ਕਿ ਕੀ ਸਹੀ ਹੈ, ਪਰ ਜਾਣਦੇ ਹੋਇਆਂ ਵੀ ਉਹ ਔਗੁਣ ਕਰੀ ਜਾਂਦਾ ਹੈ। ਉਸ ਦੀਵੇ ਤੋਂ ਕੀ ਸੁੱਖ ਜੇ ਉਸ ਦੀਵੇ ਦੇ ਸਾਡੇ ਹੱਥ ਵਿੱਚ ਹੁੰਦਿਆਂ ਵੀ ਅਸੀਂ ਖੂਹ ਵਿੱਚ ਜਾ ਡਿੱਗੀਏ। Sheikh Saadi ਵੀ ਇਹੀ ਕਹਿੰਦਾ ਹੈ, ਜੋ ਗਿਆਨ ਅਮਲ ਵਿੱਚ ਨਹੀਂ ਆਉਂਦਾ, ਉਹ ਉਸ ਗਧੇ ਵਰਗਾ ਹੈ ਜੋ ਆਪਣੀ ਪਿੱਠ ਉੱਤੇ ਕਿਤਾਬਾਂ ਲੱਦ ਕੇ ਫਿਰਦਾ ਹੈ। ਗਧਾ ਕਿਤਾਬਾਂ ਨਾਲ ਲੱਦਿਆ ਤਾਂ ਹੁੰਦਾ ਹੈ, ਪਰ ਉਹਨਾਂ ਦੀ ਸਮਝ ਤੋਂ ਸੱਖਣਾ ਰਹਿੰਦਾ ਹੈ।
ਤਾਂ ਕਿਤਾਬਾਂ ਨਹੀਂ, ਮਨ ਦਾ ਮੰਨਣਾ ਬਦਲਾਵ ਲਿਆਉਂਦਾ ਹੈ।
ਬਿਲਕੁਲ, Guru Nanak Dev Ji ਇਸ ਗੱਲ ਨੂੰ ਸੰਪੂਰਨ ਕਰਦੇ ਹਨ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਦੋਂ ਮਨ ਸੱਚਮੁੱਚ ਮੰਨ ਲੈਂਦਾ ਹੈ, ਉਸ ਅਵਸਥਾ ਨੂੰ ਸ਼ਬਦਾਂ ਵਿੱਚ ਨਹੀਂ ਫੜਿਆ ਜਾ ਸਕਦਾ, ਉਹ ਜੀਵਨ ਬਣ ਜਾਂਦੀ ਹੈ।
ਇਸ ਦਾ ਮਤਲਬ ਇਹ ਹੈ ਕਿ ਮੈਂ ਗੁਰੂ ਨੂੰ ਗੁਰੂ ਮੰਨਿਆ ਹੀ ਨਹੀਂ, ਮੈਂ ਸਿਰਫ ਖੋਜ ਕੀਤੀ ਪਰ ਯਕੀਨ ਨਹੀਂ ਕੀਤਾ। ਮੈਂ ਕਦੇ ਆਪਣਾ ਸੱਚ ਨਹੀਂ ਬਣਾਇਆ।
ਪਰ ਇਸ ਗੱਲ ਦਾ ਅਹਿਸਾਸ ਹੋਣਾ ਹੀ ਤੇਰਾ ਪਹਿਲਾ ਕਦਮ ਹੈ। ਗੁਰੂ ਸਾਹਿਬ ਕਹਿੰਦੇ ਹਨ, ਗੁਰ ਕੀ ਮਤ ਤੂੰ ਲੈ ਇਆਨੇ। ਆਪਣੀ ਚਤੁਰਾਈ ਛੱਡ ਕੇ ਗੁਰੂ ਦੀ ਮਤ ਨੂੰ ਹਿਰਦੇ ਵਿੱਚ ਵਸਾ ਲੈ। ਜਿਸ ਪਲ ਤੂੰ ਸੱਚ ਤੇ ਯਕੀਨ ਕਰ ਲਿਆ, ਉਸੇ ਪਲ ਇਹ ਭਾਰ ਖੰਭ ਬਣ ਜਾਵੇਗਾ ਅਤੇ ਤੂੰ ਆਜ਼ਾਦ ਹੋ ਜਾਵੇਂਗੀ।
ਸੱਚ ਹੈ, ਹੁਣ ਤੱਕ ਮੈਂ ਸਿਰਫ ਦਿਮਾਗ ਦੇ ਜ਼ੋਰ ਨਾਲ ਚੱਲ ਰਹੀ ਸੀ, ਪਰ ਹੁਣ ਸਮਝ ਆਇਆ ਹੈ ਕਿ ਸਫ਼ਰ ਤਾਂ ਦਿਲ ਦਾ ਸੀ। ਇਸ ਅਹਿਸਾਸ ਨੇ ਮੇਰੇ ਮਨ ਦਾ ਭਾਰ ਹਲਕਾ ਕਰ ਦਿੱਤਾ ਹੈ। ਹੁਣ ਮੈਂ ਸਿਰਫ ਜਾਣਨਾ ਨਹੀਂ, ਬਸ ਮੰਨਣਾ ਚਾਹੁੰਦੀ ਹਾਂ। ਗੁਰੂ ਦੀ ਮੱਤ ਹੀ ਮੈਨੂੰ ਸਕੂਨ ਦੇਵੇਗੀ।
ਬਿਲਕੁਲ, ਕਿਉਂਕਿ ਮਨੁੱਖ ਦੇ ਆਪਣੀ ਗਿਆਨ ਦੀਆਂ ਹਜ਼ਾਰਾਂ ਰੌਸ਼ਨੀਆਂ ਵੀ ਗੁਰੂ ਦੀ ਮੱਤ ਅੱਗੇ ਤੁੱਛ ਹਨ। ਗੁਰੂ ਅੰਗਦ ਦੇਵ ਜੀ ਫਰਮਾਉਂਦੇ ਹਨ, ਜੇ ਸੌ ਚੰਦਾ ਉਗ ਵਹੇ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੋਦਿਆਂ ਗੁਰ ਬਿਨ ਘੋਰ ਅੰਧਾਰ। ਜੇ ਸੌ ਚੰਦਰਮਾ ਚੜ੍ਹਨ ਅਤੇ ਹਜ਼ਾਰ ਸੂਰਜ ਚੜ੍ਹਨ, ਜੇ ਇਤਨੇ ਵੀ ਚਾਨਣ ਹੋ ਜਾਣ, ਗੁਰੂ ਤੋਂ ਬਿਨਾਂ ਫੇਰ ਵੀ ਘੁੱਪ ਹਨੇਰਾ ਹੈ। ਬਾਹਰਲਾ ਗਿਆਨ ਸਿਰਫ ਅੱਖਾਂ ਚੁੰਧਿਆ ਸਕਦਾ ਹੈ, ਪਰ ਮਨ ਦਾ ਹਨੇਰਾ ਸਿਰਫ ਗੁਰੂ ਦੀ ਮੱਤ ਹੀ ਮਿਟਾ ਸਕਦੀ ਹੈ। ਜੇ ਤੁਹਾਨੂੰ ਵੀ ਇਹ ਵਿਚਾਰ ਚੰਗੇ ਲੱਗੇ ਤਾਂ ਅਜਿਹੇ ਹੋਰ ਰੂਹਾਨੀ ਵਿਚਾਰਾਂ ਲਈ ਜੁੜੇ ਰਹੋ ਸਾਡੇ ਚੈਨਲ ਸਕੂਨ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।